ਚੱਪਡ਼ਚਿਡ਼ੀ ਦੇ ਇਤਿਹਾਸਕ ਮੈਦਾਨ ਦੇ ਵਿੱਚ ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੂੰ 3D ਦੇ ਜ਼ਰੀਏ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਫਤਿਹ ਮੀਨਾਰ ਹੈ ਜੋ ਕਿ 3D ਦੇ ਰਾਹੀਂ ਇਹ ਦੂਰ ਦੂਰ ਤੱਕ ਆਪਣੀ ਪਹਿਚਾਣ ਛੱਡ ਰਹੀ ਆ। ਮੌਕਾ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ 300 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਹੈ ਸਮਾਗਮ ਚੱਪਡ਼ਚਿਡ਼ੀ ਦੇ ਇਤਿਹਾਸਕ ਮੈਦਾਨ ਵਿੱਚ ਕਰਵਾਇਆ ਗਿਆ ਔਰ ਉਸੇ ਮੌਕੇ ਤੇ ਲਾਈਟ ਐਂਡ ਸਾਊਂਡ the programme ਕਰਵਾਇਆ ਗਿਆ। ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਕੁਝ ਮੈਂਬਰ ਸਾਡੇ ਨਾਲ ਜਿਨ੍ਹਾਂ ਨੇ ਪਰਫਾਰਮ ਵੀ ਕੀਤਾ। ਕੀ ਨਾਮ ਹੈ ਜੀ ਆਪਣਾ?
ਸਰਦਾਰ ਮਨਿੰਦਰ ਸਿੰਘ।
ਜੀ, ਚੱਪਡ਼ਚਿਡ਼ੀ ਦੇ ਇਤਿਹਾਸਕ ਮੈਦਾਨ ਦੇ ਵਿੱਚ ਲਾਈਟ ਐਂਡ ਸਾਊਂਡ ਪ੍ਰੋਗਰਾਮ 'ਚ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਤੇ ਜੋ ਪ੍ਰੋਗਰਾਮ ਸੀ, ਉਹਦੇ ਤੁਹਾਨੂੰ ਪਰਫਾਰਮ ਕਰਨ ਦਾ ਮੌਕਾ ਮਿਲਿਆ, ਕਿਹੋ ਜਿਹਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ ਜੀ ਔਰ ਕਾਫੀ ਆਨੰਦ ਵੀ ਆਇਆ, ਸੰਗਤ ਨੂੰ ਵੀ ਬਹੁਤ ਆਨੰਦ ਆਇਆ ਔਰ ਪ੍ਰੋਗਰਾਮ ਵੀ ਬਹੁਤ ਵਧੀਆ ਰਿਹਾ। ਕਾਫੀ ਲੈਵਲ 'ਤੇ ਪ੍ਰੋਗਰਾਮ ਹੋਇਆ ਅਤੇ ਅੱਛਾ ਹੋਇਆ।
ਆਪਣਾ ਕੀ ਨਾਮ ਹੈ?
ਦਲਵਿੰਦਰ ਸਿੰਘ।
ਰਵਿੰਦਰ, ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਗੱਤਕੇ ਦੇ ਜੌਹਰ ਦਿਖਾਏ ਹੋਣੇ, ਪਰ ਇਹ ਇਤਿਹਾਸਕ ਮੈਦਾਨ ਹੈ, ਇਤਿਹਾਸਕ ਥਾਂ ਤੇ ਜਦੋਂ ਤੁਸੀਂ ਪਰਫਾਰਮ ਕੀਤਾ ਤਾਂ ਕਿਵੇਂ ਦਾ ਰਿਹਾ ਤੁਹਾਨੂੰ ਪੂਰਾ ਨਜ਼ਾਰਾ, ਕਿ ਫਿਰ ਵੀ ਲੱਗਾ ਕਿ ਵੀ ਇਸ ਥਾਂ ਤੇ ਕੁਝ ਖਾਸ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਥੇ ਕਰਕੇ ਬਹੁਤ ਵਧੀਆ ਹੈ। ਸਾਨੂੰ ਆਪਣੀ ਅੱਗੇ ਆਉਣ ਵਾਲੀ ਕੌਮ ਨੂੰ, ਪੀੜ੍ਹੀ ਨੂੰ, ਸਾਰਿਆਂ ਨੂੰ ਇੱਕ ਸੰਦੇਸ਼ ਦੇਣ ਦਾ ਮੌਕਾ ਮਿਲਿਆ ਇੱਕ ਪਲੇਟਫਾਰਮ ਦੇ ਜ਼ਰੀਏ ਕਿ ਅਸੀਂ ਆਪਣੀ ਪੂਰੀ ਵਿਰਸਾ ਸੰਭਾਲ ਸਕੀਏ, ਆਪਣੀ ਸਾਰੀ ਆਉਣ ਵਾਲੀ ਪੀੜ੍ਹੀ ਨੂੰ, ਇੱਕ ਨਸਲ ਨੂੰ ਇੱਕ ਪਲੇਟਫਾਰਮ 'ਤੇ ਲੈ ਕੇ ਖੜ੍ਹਾ ਕਰ ਸਕੇ, ਨਸ਼ਿਆਂ ਤੋਂ ਮੁਕਤ ਹੋ ਸਕੇ। ਇਸ ਕਰਕੇ ਸਾਰੇ ਅੱਜ ਗੱਤਕਾ ਆਪਣੇ ਵਿਰਾਸਤ ਨਾਲ ਜੁੜ ਸਕਣ, ਇਸ ਕਰਕੇ ਪਲੇਟਫਾਰਮ ਬਹੁਤ ਵਧੀਆ ਸੀ, ਜਿਹਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਕਾਫੀ ਅੱਛਾ ਸੰਦੇਸ਼ ਜਾ ਰਿਹਾ ਸਾਡੀ ਆਉਣ ਵਾਲੀ ਸਰਕਾਰ ਤੋਂ।
ਕਿੰਨੀ ਦੇਰ ਤੁਸੀਂ ਜੋ ਹੈ ਗੱਤਕੇ ਦੇ ਜੌਹਰ ਦਿਖਾਏ ਇੱਥੇ?
ਅਸੀਂ ਇੱਥੇ 10 ਮਿੰਟ ਜੌਹਰ ਦਿਖਾਏ ਨੇ ਆਪਣੇ ਗੱਤਕੇ ਦੇ। ਇਹ ਸਾਰਾ ਕੁਝ GFA, gatka federation of India ਦੇ ਅੰਡਰ ਹੋ ਰਿਹਾ। ਆਪਾਂ ਉਹਨਾਂ ਦੇ ਵੱਲੋਂ ਸਾਰੇ ਵੱਖਰੇ ਵੱਖਰੇ ਇਲਾਕਿਆਂ 'ਚੋਂ ਪੂਰੇ ਇੱਕ ਇੰਡੀਆ ਦੀ ਯੂਨਿਟ ਬਣ ਕੇ ਇੱਕ ਸਾਰੇ ਸਾਰੇ ਇਲਾਕਿਆਂ ਤੋਂ ਮਤਲਬ ਸਾਡੇ ਵਿੱਚ ਪਲੇਅਰਸ ਆਏ ਨੇ ਤੇ ਸਾਰੇ ਇੱਥੇ ਆ ਕੇ ਪਲੇਅ ਕੀਤਾ ਉਹਨਾਂ ਨੇ।
ਦਰਅਸਲ ਇਹ ਉਹ ਇਤਿਹਾਸਕ ਮੈਦਾਨ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਨਾਲ ਲੜਾਈ ਲੜੀ ਔਰ ਉਸ ਤੋਂ ਬਾਅਦ ਜੋ ਖਾਲਸਾ ਰਾਜ ਕਾਇਮ ਕੀਤਾ ਗਿਆ, ਉਹਦੀ ਨੀਂਹ ਇਸ ਇਤਿਹਾਸਕ ਮੈਦਾਨ ਤੋਂ ਰੱਖੀ ਗਈ ਸੀ ਔਰ ਉਸੇ ਦੀ ਮਿਸਾਲ ਇਹ ਜੋ ਫਤਿਹ ਬੁਰਜ ਤੁਸੀਂ ਦੇਖ ਪਾ ਰਹੇ ਹੋ ਇਸ ਵੇਲੇ 3D ਦੇ ਜਰੀਏ। ਇਹਦੇ 'ਚ ਅਲੱਗ-ਅਲੱਗ ਰੋਸ਼ਨੀ ਹੈ। 328 ਫੁੱਟ ਇਹਦੀ ਉਚਾਈ ਹੈ, ਜੋ ਕਿ ਭਾਰਤ ਦੀ ਸਭ ਤੋਂ ਜੋ ਉੱਚੀਆਂ ਇਮਾਰਤਾਂ ਦੇ ਵਿੱਚੋਂ ਇਹਦੀ ਉਚਾਈ ਸਭ ਤੋਂ ਜ਼ਿਆਦਾ ਹੈ। ਔਰ ਫਤਿਹ ਮਾਰਚ ਅੱਜ ਜੋ ਹੈ ਪੂਰੀ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਰੋਸ਼ਨੀ ਦੇ ਰੰਗ ਵਿੱਚ ਰੰਗਿਆ ਹੋਇਆ ਔਰ ਚੱਪਡ਼ਚਿਡ਼ੀ ਦਾ ਇਤਿਹਾਸਕ ਮੈਦਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦੀ ਦਿਹਾੜਾ ਦੇ 300 ਸਾਲਾ ਸਮਾਗਮ ਸਨ, ਉਹਨਾਂ ਸਮਾਗਮਾਂ ਦੀ ਇਹ ਪਹਿਲੀ ਘੜੀ ਸੀ। ਕੈਮਰਾਮੈਨ ਮਿਹਰਬਾਨ ਸਿੰਘ ਦੇ ਨਾਲ ਸਰਬਜੀਤ ਸਿੰਘ, ABP ਸਾਂਝਾ, ਚੱਪਡ਼ਚਿਡ਼ੀ, ਮੁਹਾਲੀ।